ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅੱਜ ਪੂਰੇ ਪੰਜਾਬ ਦੇ ਭਰ ਵਿੱਚ ਜਿੱਥੇ ਤਹਿਸੀਲਦਾਰਾਂ ਦੀ ਹੜਤਾਲ ਚੱਲ ਰਹੀ ਸੀ ਅਤੇ ਉਸ ਦੇ ਮੱਦੇਨਜ਼ਰ ਰੱਖ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਨੇ ਕਿਹਾ ਸੀ ਕਿ ਜੇਕਰ ਤਹਿਸੀਲਦਾਰ ਤੇ ਕਲੈਰੀਕਲ ਜਿਹੜੇ ਵੀ ਅਧਿਕਾਰੀ ਅੱਜ ਪੰਜ ਵਜੇ ਤੱਕ ਨਾ ਮੌਜੂਦ ਹੋਏ ਦਫ਼ਤਰ ਦੇ ਵਿੱਚ, ਤਾਂ ਉਹਨਾਂ ਦਾ ਫੈਸਲਾ ਜਿਹੜੇ ਨੇ ਲੋਕ ਆਪ ਕਰਨਗੇ। ਅੱਜ ਕਿ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਤਹਿਸੀਲਦਾਰ ਵੱਲੋਂ ਕੀਤੀ ਗਈ ਹੜਤਾਲ ਦੇ ਮੱਦੇਨਜ਼ਰ ਰੱਖ ਕੇ ਗੁਰਦਾਸਪੁਰ ਦੇ ਤਹਿਸੀਲਦਾਰ ਰਤਨਜੀਤ ਸਿੰਘ ਨੇ ਕਿਹਾ ਕਿ ਸਵੇਰ ਦੇ ਹੀ ਲੋਕਾਂ ਦੇ ਕੰਮ ਕਰ ਰਹੇ ਨੇ, ਪਰ ਰਜਿਸਟਰੀਆਂ ਨਹੀਂ ਕੀਤੀਆਂ ਜਾ ਰਹੀਆਂ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਮੁੱਖ ਮੰਤਰੀ ਭਗ- ਪੰਜਾਬ ਨੂੰ ਇਹ ਵੀ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਨੇ ਕਿ ਉਹਨਾਂ ਦੀਆਂ ਮੰਗਾਂ ਕਿਵੇਂ ਸੁਣਨੀਆਂ ਨੇ। ਹੋਰ ਕੀ ਕੁਝ ਕਿਹਾ, ਆਓ ਉਹਨਾਂ ਦੇ ਜ਼ਬਾਨੀ ਸੁਣ ਲੈਂਦੇ ਹਾਂ।
ਹਾਂ ਬਿਲਕੁਲ ਜੀ, ਰੂਟੀਨ ਵਰਕ ਚੱਲ ਰਿਹਾ, ਆਪਾਂ ਆਫਿਸ ਵਰਕ ਕਰ ਰਹੇ ਹਾਂ, ਕੋਰਟ ਵਰਕ ਵੀ ਲਾਇਆ ਸੀ ਅੱਜ, ਤਾਂ ਮਿਊਟੇਸ਼ਨ ਵੀ ਕੀਤੇ ਆ ਤੇ ਆਪਣਾ ਐਫੀਡੇਵਿਟ ਵੀ ਲੋਕਾਂ ਦੇ ਆਏ ਆ, ਆਪਾਂ ਕੀਤੇ ਆ ਉਹਨਾਂ ਦੇ। ਬਿਲਕੁਲ ਪਬਲਿਕ ਦਾ ਕੰਮ ਕਰ ਰਹੇ ਹਾਂ, ਰਜਿਸਟ੍ਰੇਸ਼ਨ ਦਾ ਵਰਕ ਨਹੀਂ ਕਰ ਰਹੇ। ਜੋ ਐਜ਼ ਪਰ ਰਜਿਸਟ੍ਰੇਸ਼ਨ ਜੋ ਉਹਨਾਂ ਦਾ ਹੋਊਗਾ ਫੈਸਲਾ, ਆਪਾਂ ਉਸ ਮੁਤਾਬਕ ਇਨ ਬਿਨ ਪਾਲਣਾ ਕਰਾਂਗੇ।
ਛੁੱਟੀ ਤੋਂ ਵਾਪਸ ਆ ਗਏ ਸਾਰੇ?
ਛੁੱਟੀ ਤੋਂ ਇੱਕ ਦਿਨ ਦੀ ਛੁੱਟੀ ਸੀ, ਆਪਾਂ ਅੱਜ ਸਵੇਰ ਤੋਂ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਬੈਠੇ ਹਾਂ ਦਫ਼ਤਰ, ਪਬਲਿਕ ਦਾ ਕੰਮ ਕਰਨ ਵਾਸਤੇ ਬੈਠੇ ਹਾਂ। ਸਰਕਾਰ ਵੱਲੋਂ ਜੋ ਸਾਨੂੰ ਕੰਮ ਦਿੱਤਾ ਗਿਆ ਪਬਲਿਕ ਵਾਸਤੇ, ਪਬਲਿਕ ਦੇ ਵੈਲਫੇਅਰ ਵਾਸਤੇ ਆਪਾਂ ਕੰਮ ਕਰ ਰਹੇ ਹਾਂ ਵਿਦਆਊਟ ਰਜਿਸਟ੍ਰੇਸ਼ਨ।
ਸਰ, ਜਿਵੇਂ ਅ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੰਸਟਰਕਸ਼ਨ ਦਿੱਤੀਆਂ ਸੀਗੀਆਂ, ਉਹਦੇ ਅਕੋਰਡਿੰਗਲੀ ਪਾਲਣਾ ਕੀਤੀ ਜਾ ਰਹੀ ਹੈ?
ਵੇਖੋ ਜੀ, ਉਹ ਅ, ਵੇਖੋ ਉਹ ਤੇ ਸਾਡੇ ਅ, ਪੰਜਾਬ ਦੇ ਹੈਗੇ ਸੀ ਐਮ ਸਾਹਿਬ ਹੈ, ਉਹ ਆਪਣਾ ਜੋ ਅ, ਬਿਲਕੁਲ ਕ- ਕ- ਆਪਣਾ ਜੋ ਵੀ ਆਰਡਰ ਕਰ ਸਕਦੇ, ਸਾਨੂੰ ਸੁਣ ਵੀ ਸਕਦੇ ਆ, ਸਾਨੂੰ ਸੁਣਨਾ ਚਾਹੀਦਾ ਉਹਨਾਂ ਨੂੰ। ਬਿਲਕੁਲ ਆਪਾਂ ਸਾਰੇ ਤਹਿਸੀਲਦਾਰ ਜਾਂ ਕਰਪਟ ਨਹੀਂ ਹੈ, ਸਾਰੀ ਪੁਲਿਸ ਕਰਪਟ ਨਹੀਂ ਹੈ, ਠੀਕ ਹੈ। ਇਹਦੇ ਵਿੱਚ
ਤੇ ਤੁਸੀਂ ਅ, ਜਿਹੜੀ ਗੱਲ ਰੱਖਣਾ ਚਾਹੁੰਦੇ ਹੋ ਤੁਸੀਂ ਰੱਖ ਸਕਦੇ ਹੋ?
ਅੱਜ ਰਜਿਸਟਰੀ ਕਰਵਾਉਣ ਆਏ ਲੋਕ?
ਹਾਂ ਬਿਲਕੁਲ, ਸਾਡੀ ਯੂਨੀਅਨ ਨੂੰ ਸੁਣਨ, ਸਾਡੀ ਐਸੋਸੀਏਸ਼ਨ ਨੂੰ ਸੁਣਨ ਨੂੰ, ਸਾਡੀ ਅ, ਜੋ ਅ, ਜਾਇਜ਼ ਮੰਗਾਂ ਹਨ ਬਿਲਕੁਲ ਉਹਨਾਂ ਨੂੰ ਪ੍ਰਵਾਨ ਕਰਨੀਆਂ ਚਾਹੀਦੀਆਂ, ਮੰਨੀਆਂ ਵੀ ਹੈ ਸਰਕਾਰ ਨੇ। ਟਾਈਮ ਟੂ ਟਾਈਮ ਮੀਟਿੰਗਾਂ ਦੇ ਵਿੱਚ ਉਹਨਾਂ ਨੇ ਜੈਸ ਕੀਤੀ ਹੈ, ਲੇਕਿਨ ਹਜੇ ਤੱਕ ਕੋਈ ਇੰਪਲੀਮੈਂਟ ਕੋਈ ਨਹੀਂ ਹੋਈ ਹੈ।
ਤੁਹਾਨੂੰ ਲੱਗਦਾ ਕਿ ਇਹ ਜਿੱਦਾਂ ਤੋਂ ਅ, ਦੱਸਿਆ ਜਾ ਰਿਹਾ ਕਿ ਕਰਪਸ਼ਨ ਵਾਲੇ ਜਿਹੜੇ ਨੇ ਹਰ ਇੱਕ ਮਹਿਕਮੇ ਦੇ ਵਿੱਚ ਹੁੰਦਾ ਆ, ਤੇ ਤੁਹਾਡੇ ਕਹਿਣ ਦੇ ਮੁਤਾਬਕ ਕਿ ਹਰ ਇੱਕ ਬੰਦਾ ਜਿਹੜਾ ਕਰਪਟ ਨਹੀਂ ਹੈਗਾ?
ਹਰ ਇੱਕ ਬੰਦਾ ਕਰਪਟ ਨਹੀਂ ਹੈ, ਹਰ ਇੱਕ ਬੰਦਾ ਇਮਾਨਦਾਰ ਵੀ ਨਹੀਂ ਹੈ। ਮੈਂ ਇਸ ਇਸ ਗੱਲ ਨੂੰ ਡਿਨਾਈ ਕਰਦਾ। ਉਹ ਆਪਾਂ ਇਮਾਨਦਾਰੀ ਨਾਲ, ਆਪਾਂ ਤਨਦੇਹੀ ਨਾਲ ਡਿਊਟੀ ਕਰਦੇ ਹਾਂ। ਆਪਾਂ ਅੱਠ ਅੱਠ ਵਜੇ ਤੱਕ ਸੀ ਐਮ ਸਾਹਿਬ ਦੇ ਜੋ ਹੁਕਮ ਹੁੰਦੇ ਆ, ਆਪਾਂ ਇਹਨਾਂ ਨੂੰ ਪਾਲਣਾ ਕਰਦੇ ਹਾਂ। ਲੇਕਿਨ ਅ, ਜਿੱਥੇ ਸਾਡੇ ਮਾਨ ਸਨਮਾਨ ਨੂੰ ਠੇਸ ਪਹੁੰਚਦੀ ਹੈ, ਆਪਾਂ ਉਹਦੇ ਉਹਦੇ ਵਾਸਤੇ ਆਪਣਾ ਆਪਣੀ ਸੈਲਫ ਰਿਸਪੈਕਟ ਆਪਾਂ ਰੱਖਣੀ ਹੈ।
ਤੇ ਇਹ ਜਿਹੜੀ ਤੁਸੀਂ ਹੁਣ ਆਪਣੀ ਮਾਨਤਾ ਦੇ ਨਾਲ ਹੀ ਇੱਥੇ ਬੈਠੇ ਹੋ ਡਿਊਟੀ ਤੇ ਕਰਨ ਵਾਸਤੇ ਕਿ ਜਾਂ ਫਿਰ ਉਹਦੇ ਹੁਕਮਾਂ ਦੀ ਪਾਲਣਾ ਵਾਸਤੇ?
ਬਿਲਕੁਲ ਬਿਲਕੁਲ ਨਹੀਂ, ਆਪਾਂ ਆਪਣੀ ਆਪਣੀ ਰੂਟੀਨ ਡਿਊਟੀ ਸਾਡੀ ਜੋ ਸਰਕਾਰ ਦੀ ਆਪਣੇ ਨੌ ਤੋਂ ਪੰਜ ਡਿਊਟੀ ਦਿੱਤੀ ਹੈ, ਆਪਾਂ ਕਰ ਰਹੇ ਹਾਂ। ਜਿਹੜਾ ਲੱਗਦਾ ਸਰਕਾਰ ਨੂੰ ਕਰਪਸ਼ਨ ਹੈ ਉੱਥੇ, ਉਹ ਉਹ ਛੱਡਤਾ ਕੰਮ। ਸਰਕਾਰ ਨੇ ਆਪਣੇ ਡਿਊਟੀਆਂ ਲਾਤੀਆਂ ਵਾ ਹੋਰ ਕਾਨੂੰਗੋ ਸੀਨੀਅਰ ਸਹਾਇਕ ਦੀਆਂ, ਉਹ ਕਰਦੇ ਨਾਲ ਰਜਿਸਟ੍ਰੇਸ਼ਨ।
ਅੱਜ ਰਜਿਸਟਰੀ ਕਰਵਾਉਣ ਆਏ ਲੋਕ?
ਹਾਂਜੀ, ਅੱਜ ਦੇ ਆਰਡਰ ਕਰਤੇ ਸਾਰੇ ਜ਼ਿਲ੍ਹਿਆਂ 'ਚ, ਸੀਨੀਅਰ ਸਹਾਇਕ ਤੇ ਕਾਨੂੰਗੋ ਸਾਰੇ ਉਹਨਾਂ ਦੀ ਡਿਊਟੀਆਂ ਲਾਤੀਆਂ, ਜੇ ਉਹ ਕਰਨਾ ਚਾਹਣਗੇ ਕਰ ਲੈਣ ਆਣ ਕੇ।
ਠੀਕ ਹੈ।